ਜੋ ਉਸਾਰੇ ਸੋ ਢਾਹਸੀ, ਤਿਸ ਬਿਨ ਅਵਰ ਨ ਕੋਇ।
ਜੋ ਉਸਾਰੇ ਸੋ ਢਾਹਸੀ। ਗਿਆਨ ਉਸਾਰਦਾ ਵੀ ਉਹ, ਢਾਉਂਦਾ ਵੀ ਉਹ। ਆਹ ਜਿਹੜੇ ਦੂਏ ਨੇ ਗਿਆਨ, ਇਹ ਦੇਖੋ ਨਾ, ਸਾਰੀਆਂ ਜਮਾਤਾਂ ਉਹੀ ਪੜ੍ਹਾਉਂਦੇ ਨੇ, ਸਕੂਲ 'ਚ ਪੜ੍ਹੀਆਂ ਜਾਂਦੀਆਂ ਨੇ। 84 ਲੱਖ ਪੌੜੀ ਉਸ ਨੇ ਚੜ੍ਹਾਈ ਹੈ, ਪਿਛਲੀਆਂ ਸਾਰੀਆਂ ਢਾਹ ਤੀਆਂ। ਉਹ ਉੱਪਰ ਪੌੜੀ ਤੇ ਜਾਣ ਵਾਸਤੇ ਤੀਆਂ ਪਿਛਲੀਆਂ ਪੌੜੀਆਂ, ਪਿੱਛੇ ਨੂੰ ਮੁੜਨਾ ਨਹੀਂ ਹੈਗਾ। ਹਰ ਪੌੜੀ ਤੇ ਚੜ੍ਹ ਕੇ ਪਿਛਲੀ ਤੋੜ ਦੇਈਦੀ ਹੁੰਦੀ ਹੈ ਤਾਂ ਕਿ ਪਿੱਛੇ ਨੂੰ ਨਾ ਮੁੜੇ। ਜੇ ਪਿੱਛੇ ਦਾ ਡੰਡਾ ਹੈਗਾ, ਪਿੱਛੇ ਮੁੜ ਜੂ।
ਜੋ ਉਸਾਰੇ ਸੋ ਢਾਹਸੀ।
ਬੇਟਾ, ਜੋ ਅਸੀਂ ਅਗਿਆਨਤਾ ਚੋਂ ਜਿੰਨੀ ਚੋਂ ਨਿਕਲੇ ਆਏ ਹਾਂ ਬਾਹਰ, ਮੁੜ ਕੇ ਅਗਿਆਨਤਾ ਨੂੰ ਜਾਂਦੇ ਹਾਂ? ਬਸ ਫਿਰ ਉਹ ਸਾਰੇ ਢਾਹ ਤੇ ਪਿਛਲੇ। ਜਿਹੜਾ ਗਿਆਨ ਉਸਾਰਦਾ ਨਾ, ਉੱਤੇ ਨੂੰ ਤੁਹਾਨੂੰ ਲੈ ਕੇ ਜਾਂਦਾ ਹੈ। ਪਿਛਲੀਆਂ ਪੌੜੀਆਂ ਉਹੀ ਤੋੜਦਾ, ਪਿਛਲੀਆਂ ਮਨੌਤਾਂ ਉਹੀ ਤੋੜਦਾ। ਜਿਹੜੀਆਂ ਪਿਛਲੀਆਂ ਮਨੌਤਾਂ ਨੇ ਢਾਹੀਆਂ ਨੇ ਕਿ ਨਹੀਂ ਢਾਹੀਆਂ? ਪਹਿਲਾਂ ਵੀ ਤਾਂ ਢੇਰੀ ਬਣੀ ਹੋਈ ਸੀ ਗਿਆਨ ਦੀ, ਉਹ ਢਾਹੀ ਜਾਣੀ ਹੈ, ਉੱਤੇ ਚੜ੍ਹੀ ਜਾਣਾ, ਉਹ ਢੇਰੀ ਢਾਹੀ ਜਾਣੀ, ਉੱਤੇ ਚੜ੍ਹੀ ਜਾਣੀ। ਅਖੀਰ ਢੇਰੀ ਢਾਹੋ ਜਮੈ ਕੇਰੀ, ਆਹ ਸਰੀਰ ਦੀ ਢੇਰੀ ਵੀ ਢਾਹ ਦੇਣੀ ਹੈ, ਆਪੇ ਢਾਹ ਦੇਣੀ ਹੈ, ਉਹਨੇ ਵੀ ਤਾਂ ਢਾਉਣੀ ਆ ਕੇ। ਜੇ ਆਪ ਢੇਰੀ ਢਾਹ ਦਈਏ ਇਹ, ਫਿਰ ਜਮ ਨੂੰ ਆਉਣ ਦੀ ਲੋੜ ਨਹੀਂ। ਇਜ਼ਰਾਈਲ ਫਰਿਸ਼ਤਾ ਫੇਰ ਨਹੀਂ ਆਉਂਦਾ, ਫਿਰ ਨੱਠਿਆ ਕਾਹਤੇ ਆਊਗਾ? ਉਹ ਕੀ ਕਰਨਾ ਉਹ ਵਿਚਾਰਾ ਕਹੀ ਲੈ ਕੇ? ਢੇਰੀ ਤਾਂ ਅਸੀਂ ਆਪੇ ਢਾਹ ਲਈ।
ਜੋ ਉਸਾਰੇ ਸੋ ਢਾਹਸੀ, ਤਿਸ ਬਿਨ ਅਵਰ ਨ ਕੋਇ।
ਜਿਹੜੀ ਉਸਾਰੀ ਹੈ ਢੇਰੀ ਇਹ, ਜੇ ਤੁਸੀਂ ਨਾ ਢਾਹੀ ਤਾਂ ਉਹਨੇ ਆਪੇ ਢਾਹ ਦੇਣੀ। ਜਿਹੜੇ ਹੁਕਮ ਨੇ ਪੈਦਾ ਕੀਤਾ, ਉਸ ਨੇ ਮਾਰ ਦੇਣਾ। ਜਿਹੜਾ ਆਪ ਨਹੀਂ ਮਰਦਾ ਜੀ, ਆਪਣੀ ਰਾਜੀ ਨਾਲ, ਆਪਣੇ ਜੀਵਨ 'ਚ ਮਰਨਾ ਕਬੂਲ ਨਹੀਂ ਕਰਦਾ, ਫਿਰ ਬਚੂਗਾ? ਫਿਰ ਬਚੂ? ਫਿਰ ਜੇ ਬਚਣਾ ਹੀ ਨਹੀਂ, ਫਿਰ ਕਬੂਲ ਕਰਨ 'ਚ ਹਰਜਾ ਕੀ ਹੈ? ਫਿਰ ਹਰਜਾ ਕੀ ਹੈ? ਜਿਹਨੇ ਇਹ ਢੇਰੀ ਉਸਾਰੀ ਹੈ, ਜਿਹਨੇ ਜਨਮ ਦਿੱਤਾ, ਉਹਨੇ ਮਾਰ ਵੀ ਦੇਣਾ। ਤੇ ਮਰਨ ਖਾਤਰ ਜਾਂ ਰਾਜੀ ਕਹਿੰਦਾ ਹੋ ਜਾਓ, ਮਰਨ ਕਬੂਲ ਕਰ ਲਓ। ਜੇ ਬਚਣਾ ਹੈ ਤਾਂ ਮਰਨ ਕਬੂਲ ਕਰ ਲਓ, ਜੇ ਮਰਨਾ ਹੈ ਤਾਂ ਮਰਨ ਕਬੂਲ ਨਾ ਕਰੋ। ਜਿਹਨੇ ਬਚਣਾ ਹੈ, ਉਹ ਮਰਨ ਕਬੂਲ ਕਰ ਲਓ, ਜਿਹਨੇ ਨਹੀਂ ਬਚਣਾ, ਉਹ ਮਰਨ ਕਬੂਲ ਨਾ ਕਰੋ। ਜਿਨ੍ਹਾਂ ਨੇ ਮਰਨ ਕਬੂਲ ਕੀਤਾ, ਉਹ ਮਰੇ ਨਹੀਂ। ਜਿਨ੍ਹਾਂ ਨੇ ਨਹੀਂ ਕੀਤਾ, ਉਹ ਸਾਰੇ ਮਰ ਗਏ। ਹੁਣ ਇਹਨੇ ਕੀ ਕਰਨਾ, ਕੀ ਨਹੀਂ ਕਰਨਾ, ਕਿੱਡਾ ਕੁ ਸਿਆਣਾ ਹੈ ਜਾਂ ਕਿੱਡਾ ਕੁ ਮੂਰਖ ਹੈ, ਇੱਥੋਂ ਪਤਾ ਲੱਗੂਗਾ। ਐਵੇਂ ਨਹੀਂ ਬਾਣੀ ਮੂਰਖ ਕਹਿੰਦੀ ਸਾਰਿਆਂ ਨੂੰ, ਮਨੁੱਖਾਂ ਨੂੰ। ਮਨਮੁਖ ਅੰਧਾ ਮੁਗਧ ਗਵਾਰ। ਸਾਰੀ ਉਮਰ ਮਰਨ ਕਬੂਲ ਨਹੀਂ ਕਰਦਾ, ਆਖਰ ਮਰਦਾ ਹੈ।
ਜਿਹੜਾ ਮਰਨ ਕਬੂਲ ਕਰਦਾ, ਮਰਦਾ ਨਹੀਂ। ਕਬੀਰ ਸਵਾਲ ਕਰਦਾ, ਅਬ ਕੈਸੇ ਮਰੂੰ?
ਮਰਨ ਮਨ ਮਾਨਿਆ।
ਮਰਨ ਮਨ ਮਾਨਿਆ। ਅੱਗੋਂ ਜਵਾਬ ਆਉਂਦਾ ਸੱਚਖੰਡ ਚੋਂ, ਕਹਿੰਦੇ ਮਰ ਮਰ ਗਏ ਜਿਨ ਰਾਮ ਨਾ ਜਾਣਿਆ। ਉਹ ਮਰ ਕੇ ਤਾਂ ਉਹ ਗਏ ਨੇ ਜਿਹਨੇ ਰਾਮ ਨਾ ਜਾਣਿਆ, ਤੂੰ ਜਿਉਂਦਾ ਜਾਏਗਾ ਸੱਚਖੰਡ। ਮਰ ਕੇ ਉਹ ਜਾਂਦੇ ਨੇ ਜਿਹਨੇ ਰਾਮ ਨਹੀਂ ਜਾਣਿਆ। ਜਿਨ੍ਹਾਂ ਨੇ ਰਾਮਚੰਦਰ ਨੂੰ ਰਾਮ ਮੰਨਿਆ, ਉਹ ਮਰ ਕੇ ਗਏ ਨੇ, ਤੇ ਉਹ ਰਾਮਚੰਦਰ ਜੋ ਮਰ ਕੇ ਗਿਆ। ਜਿਨ੍ਹਾਂ ਦਾ ਰਾਮ ਮਰ ਕੇ ਗਿਆ, ਉਹ ਮਰ ਕੇ ਜਾਣਗੇ। ਜਿਨ੍ਹਾਂ ਦਾ ਰਾਮ ਜਿਉਂਦਾ, ਉਹ ਜਿਉਂਦੇ ਜਾਣਗੇ ਉਹਦੇ ਨਾਲ ਜੁੜ ਕੇ। ਉਹ ਰਾਮ ਦੇ ਨਾਲ ਜਿਉਂਦੇ ਜਾਣਗੇ। ਜਿਨ੍ਹਾਂ ਦਾ ਰਾਮ ਮਰਦਾ ਹੈ, ਉਹ ਮਰ ਕੇ ਜਾਣਗੇ। ਜਿਵੇਂ ਰਾਮ ਗਿਆ ਹੋਵੇ, ਉਹ ਚਲੇ ਜਾਣਗੇ। ਉਹ ਤਾਂ ਫਿਰ ਦੇਖੋ ਬੰਦਾ ਚੱਲਿਆ, ਚੌਂ ਜਣੇ ਆ ਗਏ, ਕੰਨ ਆਏ ਜਾਣਗੇ ਉਹ ਤਾਂ।
ਕਿਉਂ ਜਾਣੇ
ਜਿਹਨੇ ਮਰਨਾ ਜੀਵਨ ਦੇ ਵਿੱਚ ਆਪਣੀ ਮਰਜ਼ੀ ਨਾਲ, ਗੁਰੂ ਦੀ ਸਿੱਖਿਆ ਨਾਲ, ਬਾਣੀ ਨਾਲ, ਬਾਣੀ ਦੇ ਬਾਣਾਂ ਨਾਲ ਆਪਣੇ ਮਨ ਨੂੰ ਮਾਰਨਾ, ਉਹ ਸਮਝੋ ਬਚ ਗਿਆ, ਬਾਕੀ ਸਭ ਮਰ ਗਏ। ਜੇ ਬਚਣਾ ਹੈ ਤਾਂ ਮਰ ਜਾਓ, ਜੇ ਮਰਨਾ ਹੈ ਤਾਂ ਬਚੇ ਰਹੋ। ਬਾਣੀ ਤੋਂ ਬਚੇ ਰਹੋ, ਬਾਣੀ ਦੇ ਤੀਰਾਂ ਤੋਂ ਬਚੇ ਰਹੋ, ਬਚਾ ਲਓ ਆਪਣੇ ਆਪ ਨੂੰ। ਜਿਹੜਾ ਬਾਣੀ ਦੇ ਤੀਰਾਂ ਤੋਂ ਆਪਣੇ ਆਪ ਨੂੰ ਬਚਾਊ, ਬਚ ਨਹੀਂ ਸਕਦਾ, ਉਹਨੂੰ ਜਮ ਦਾ ਡੰਡ ਲੱਗ ਜੂਗਾ। ਜਮ ਦਾ ਡੰਡ ਉਹਨੂੰ ਲੱਗਦਾ ਜਿਹੜਾ ਬਾਣੀ ਦੇ ਬਾਣਾਂ ਤੋਂ ਆਪਣੇ ਆਪ ਨੂੰ ਬਚਾਉਂਦਾ ਰਹਿੰਦਾ ਸਾਰੀ ਜ਼ਿੰਦਗੀ। ਜਿਹੜਾ ਬਾਣੀ ਦੇ ਬਾਣਾਂ ਤੋਂ ਬਚਾਉਂਦਾ ਨਹੀਂ ਆਪਣੇ ਆਪ ਨੂੰ, ਤੇ ਜਮ ਦਾ ਡੰਡ ਨਹੀਂ ਲੱਗ ਸਕਦਾ, ਸਵਾਲ ਹੀ ਪੈਦਾ ਨਹੀਂ। ਜਮ ਉਧਰ ਨੂੰ ਝਾਕ ਹੀ ਨਹੀਂ ਸਕਦਾ, ਉਸ ਜੋਤ ਵੱਲ ਨੂੰ ਜਮ ਨਹੀਂ ਝਾਕਦਾ। ਮਾਲਕ ਵੱਲ ਨੂੰ ਕੁੱਤਾ ਨਹੀਂ ਝਾਕਦਾ ਹੁੰਦਾ ਇਸ ਨੀਅਤ ਨਾਲ ਵੀ ਇਹਨੂੰ ਵੱਢਾਂ। ਵੱਢਣ ਦੀ ਨੀਅਤ ਨਾਲ ਮਾਲਕ ਵੱਲ ਨੂੰ ਕੁੱਤਾ ਝਾਕਦਾ? ਮਾਲਕ ਦੇ ਹੁਕਮ ਵੱਲ ਨੂੰ ਝਾਕਦਾ ਵੀ ਹੁਕਮ ਕੀ ਕਰਦਾ ਮੈਨੂੰ। ਜੇ ਮਾਲਕ ਵੱਲ ਨੂੰ ਝਾਕਦਾ ਤਾਂ ਉਹਦੇ ਹੁਕਮ ਲੈਣ ਨੂੰ ਝਾਕਦਾ, ਉਹਦੀ ਆਗਿਆ ਲੈਣ ਨੂੰ ਝਾਕਦਾ ਵੀ ਮੈਨੂੰ ਆਗਿਆ ਕੀ ਦਿੰਦਾ, ਮੈਂ ਆਹ ਕੰਮ ਗਲਤ ਤਾਂ ਨਹੀਂ ਕੋਈ ਕਰਤਾ।
ਗੁਰ ਪ੍ਰਸਾਦੀ ਤਿਸ ਸੰਭਲਾ ਤਾਂ ਤਨ ਦੂਖ ਨਾ ਹੋਏ।
ਗੁਰ ਪ੍ਰਸਾਦੀ ਸੰਭਲਾ,
ਗੁਰ ਪ੍ਰਸਾਦੀ ਤਿਸ ਸੰਭਲਾ
ਗੁਰ ਪ੍ਰਸਾਦੀ ਤਿਸ ਸੰਭਲਾ,
ਤਾਂ ਤਨ ਦੂਖ ਨਾ ਹੋਏ।
ਗੁਰ ਪ੍ਰਸਾਦੀ ਤਿਸ ਸਿਉ ਮਿਲਾ, ਉਹਦੇ ਨਾਲੇ ਮਿਲ ਜੂਗਾ। ਗਿਆਨ ਐਸਾ ਪ੍ਰਾਪਤ ਕਰ ਲਾ, ਉਹਦੇ ਵਿੱਚ ਹੀ ਸਮਾ ਜਾ, ਸ਼ਬਦ ਵਿੱਚ ਹੀ ਸੁਰਤ ਸਮਾ ਜਾਵੇ, ਮਨ ਔਰ ਚਿੱਤ ਇੱਕ ਹੋ ਜਾਣ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤੀ ਚ ਜੋਤ ਰਲ ਜਾਵੇ,
ਤਾਂ ਤਨ ਦੂਖ ਨਾ ਹੋਏ।
ਫਿਰ ਤਨ ਦੇ ਵਿੱਚ ਦੁੱਖ ਕਾਹਦਾ? ਹਿਰਦੇ ਚੋਂ ਕੋਈ ਵੀ ਦੁੱਖ ਨਹੀਂ ਰਹਿੰਦਾ। ਹਿਰਦੇ ਦੁੱਖ ਓਨਾ ਚਿਰ ਜਿੰਨਾ ਚਿਰ ਘਰ 'ਚ ਕਲੇਸ਼ ਹੈ, ਜਿੰਨਾ ਚਿਰ ਕਲਪਨਾ ਹੈ, ਕਲਪਨਾ ਕਲੇਸ਼ ਦੀ ਜੜ ਹੈ। ਜਿੰਨਾ ਚਿਰ ਮਾਇਆ ਦੀ ਕੋਈ ਭੁੱਖ ਹੈ, ਜਿੰਨਾ ਚਿਰ ਅੰਤਰਾਤਮਾ ਦੇ ਨਾਲ ਟਕਰਾਅ ਹੈ, ਜਿੰਨਾ ਚਿਰ ਬਾਣੀ ਤੋਂ ਆਪਣੇ ਆਪ, ਬਾਣੀ ਤੋਂ ਇਨਕਾਰੀ ਹੈ, ਸੱਚ ਮੰਨਣ ਤੋਂ ਇਨਕਾਰੀ ਹੈ, ਜਿੰਨਾ ਚਿਰ ਹੁਕਮ ਕੌੜਾ ਲੱਗਦਾ ਹੈ, ਭਾਣਾ ਮਿੱਠਾ ਨਹੀਂ ਲੱਗਦਾ, ਓਨਾ ਚਿਰ ਸਾਰਾ ਦੁੱਖ ਹੀ ਦੁੱਖ ਹੈ। ਜਿੱਦਣ ਇਹ ਛੁੱਟ ਗਿਆ, ਸੁੱਖ ਹੀ ਸੁੱਖ ਹੈ।